ਖਨੋਰੀ ਬਾਰਡਰ ਤੇ ਕਿਸਾਨ ਆंदोलਨ ਦੌਰਾਨ ਸ਼ਹੀਦ ਹੋਈ ਪਿੰਡ ਬੱਲੋ ਦੇ ਸ਼ੁਭਕਰਨ ਸਿੰਘ ਦੀ ਭੈਣ ਗੁਰਪ੍ਰੀਤ ਕੌਰ ਬੱਲੋ ਬਠਿੰਡਾ ਵਿਕੇ ਪੁਲਿਸ ਦੀ ਨੌਕਰੀ ਕੀਤੀ ਜੁਆਇਨ ਪਰਿਵਾਰ ਵੱਲੋਂ ਪੰਜਾਬ ਸਰਕਾਰ ਦੇ ਧੰਨਵਾਦ ਦੇ ਨਾਲ ਸ਼ੁਭਕਰਨ ਸਿੰਘ ਨੂੰ ਇਨਸਾਫ ਦੇਣ ਦੀ ਕੀਤੀ ਮੰਗ ਬੀਤੇ ਦਿਨ ਹੀ ਪੰਜਾਬ ਸਰਕਾਰ ਵੱਲੋਂ ਸ਼ੁਭਕਰਨ ਸਿੰਘ ਦੇ ਪਰਿਵਾਰ ਨੂੰ 1 ਕਰੋੜ ਰੁਪਏ ਦੀ ਆਰਥਿਕ ਮਦਦ ਅਤੇ ਸ਼ੁਭਕਰਨ ਦੀ ਭੈਣ ਗੁਰਪ੍ਰੀਤ ਕੌਰ ਨੂੰ ਦਿੱਤਾ ਸੀ ਜੁਆਇਨਿੰਗ ਲੈਟਰ ਗੁਰਪ੍ਰੀਤ ਕੌਰ ਬੱਲੋ ਅੱਜ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਕੀਤੇ ਵਾਅਦੇ ਪੂਰੇ ਕੀਤੇ ਪਰ ਫਿਰ ਵੀ ਅਸੀਂ ਉਹਨਾਂ ਤੋਂ ਮੰਗ ਕਰਦੇ ਹਾਂ ਕਿ ਕਾਨੂੰਨੀ ਕਾਰਵਾਈ ਚ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਇਹ ਲੰਮਾ ਸਮਾਂ ਹੋ ਗਿਆ ਅਸੀਂ ਇੰਤਜ਼ਾਰ ਕਰ ਰਹੇ ਹਾਂ ਕਿ ਹਜੇ ਤੱਕ ਕੋਈ ਉਪਤਾ ਕਾਰਵਾਈ ਨਹੀਂ ਕੀਤੀ ਗਈ ਕਿ ਕਦੋਂ। ਇੱਕੋ ਹੀ ਗੱਲ ਪੰਜਾਬ ਸਰਕਾਰ ਤੋਂ ਇਨਸਾਫ ਦੀ ਮੰਗ ਕਰਦੇ ਹਾਂ ਜਲਦ ਤੋਂ ਜਲਦ ਇਨਸਾਫ ਦਿੱਤਾ ਜਾਵੇ। ਕਿਸੇ ਨੇ ਰਾਤ ਦੀ ਦਿੱਤੀ ਚਲੋ ਨੌਕਰੀ ਹੋ ਕੇ ਕਾਟਾ ਪੂਰਾ ਹੋ ਸਕੇ। ਉਹ ਤਾਂ ਪਕਾਟਾ ਕਦੇ ਨਹੀਂ ਪੂਰਾ ਹੋ ਸਕਦਾ ਜੇ ਬੱਚੇ ਹਮੇਸ਼ਾ ਨਾਲ ਦੇਸੀ ਦੇ ਪਤਾ پتہ ਜਿਵੇਂ ਸਰ ਪਰ ਬਟਾ ਮਾਨ ਵੀ ਹੁੰਦਾ ਕਰਤੇ ਉਹਨਾਂ ਦੇ ਕੋਈ ਸੁਖਣੇ ਸੀ ਜਿਸ ਦੇ ਦੱਸਦੇ ਹੋਣੇ ਕਿਹਾ ਕੋਈ ਸਭਨੇ ਸੌਦੇ ਪੂਰੇ ਕਰਨ ਨਾਲ ਅੱਜ ਕਿਹੜਾ ਕੌਮ ਨਹੀਂ ਬਸ ਅਸਰ ਸਭ ਤੋਂ ਜ਼ਿਆਦਾ ਦੁੱਖਾ ਜੇ ਉਹ ਹੁੰਦਾ ਫਿਰ ਖੁਸ਼ੀ ਹੁੰਦੀ ਸਭ ਜੇ ਕੋੜੇ ਹੁੰਦਾ ਤਾਂ ਹੋਰ ਵੀ ਕੁਛ ਹੁੰਦਾ ਹਾਂਜੀ ਬੜੇ ਦੁਖੀ ਨਾ ਬਿਲਜੀ ਸਿੰਘ ਜੀ ਕੀ ਕਹਿਣਾ ਬੱਲੋ ਜੀ ਕੀ ਕਹਿਣਾ ਚਾਹੁੰਦੇ ਆ ਜੇ ਕੋਈ ਨੁਕਸਾਨ ਹੋਇਆ ਹਾਂਜੀ ਅੱਜ ਬੇਟੀ ਨੂੰ ਜਾਣ ਕਰਾਉਣਾ ਹੈ ਕਿਉਂਕਿ ਪੰਜਾਬ ਸਰਕਾਰ ਤੋਂ ਤਾਂ ਮਤ ਕਰਦੇ ਆਂ ਜਿਹੜੇ ਵਾਅਦੇ ਕੀਤੇ ਸੀ ਵਾਅਦੇ ਤੇ ਪੂਰੀ ਉਤਰੀ ਪਰ ਇਹ ਵੀ ਪਰਿਵਾਰ ਸਰਕਾਰ ਤੋਂ ਮੰਗ ਕਰਦਾ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਕਾਨੂੰਨੀ ਕਾਰਵਾਈ કરી ਜਾਵੇ ਤੇ ਜਿਹੜੇ ਵੀ ਦੋਸ਼ੀ ਆਪਕਾ ਤੱਕ ਦੋ ਟੱਕਾ ਕੀ ਗੱਲ ਹੈ ਸਾਡਾ ਬੇਟਾ ਅਖਨੌਰੀ ਬਾਰਡਰ ਤੇ ਸੀ ਘਰਨੇ ਤੇ ਉਥੇ ਗੋਲੀ ਲੱਗਣ ਦੇ ਕਾਰਨ ਸੀ ਹੋਗਾ ਕੀ ਮੰਗ ਕਟਾਪੂਰ ਸਤਾ ਕੋਈ ਹੋਰ ਕੋਈ ਮੰਗਣੀ ਨਹੀਂ ਇਨਸਾਫ ਦਿੱਤਾ ਜਾਵੇ ਉਹਦੇ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ ਸਰਕਾਰ ਦੇ ਸਹਿਯਤਾ ਕਾਤੇ ਚੱਲੂ ਹੋਣਾ ਕਿ ਤੇ ਫਿਰ ਉਹ ਕਟਾਪੂਰ ਉਹ ਕਟਾਪੂਰ ਨਹੀਂ ਹੁੰਦਾ ਇਹ ਨੌਕਰੀ ਨਾ ਹੋਵੇ ਨਾ ਸਹਿਤਾ ਨਾ ਹੋਵੇ ਸੱਚੀ ਨਾ ਮੇਰਾ ਨਾਮ ਫਲੇਟ ਚ ਨਹੀਂ ਲਾਈਨ ਆਫ ਲਾਈਨ ਆਫ ਦਾ ਕੰਮ ਹੈ ਕੀ ਕਹਿੰਦੇ ਚਾਹੁੰਦੇ ਜੇ ਅੱਜ ਕਿਤੇ ਨੇ ਜਿਹੜੀ ਆਪਣੇ ਗੁਰਪ੍ਰੀਤ ਲੜਕੀ ਨਾਲ ਜੁਆਇਨ ਕੀਤੀ ਆ ਉਹ ਕਿਸਾਨ ਮੋਰਟੇ ਦੇ ਵਿੱਚ ਉਥੇ ਉਹਨਾਂ ਦਾ ਬਰਾਦਰ ਦੀ ਡੈਥ ਹੋ ਗਈ ਸੀ ਉਸ ਦੇ ਸਾਹਮਣੇ ਤਰਸ ਜੁਗ ਦੇ ਸਾਹਮਣੇ ਅਜਾਇਬ ਕਰ